Ludhiana ਦੇ ਬਾਬਾ ਦੀਪ ਸਿੰਘ ਨਗਰ ਇਲਾਕੇ ਦੇ ਵਿੱਚ ਨਸ਼ਿਆਂ ਵਿਰੁੱਧ ਜਾਗਰੂਕਤਾ ਵਧਾਉਣ ਦੇ ਲਈ ਯੂਥ ਕਲੱਬ ਅਤੇ ਗ੍ਰਾਮ ਪੰਚਾਇਤ ਨੇ ਸਕੂਲ ਦੇ ਬੱਚਿਆਂ ਨੂੰ ਸ਼ਾਮਲ ਕਰਦੇ ਹੋਏ ਵਿਸ਼ਾਲ ਰੈਲੀ ਕੱਢੀ ਹੈ। ਇਸ ਰੈਲੀ ਰਾਹੀਂ ਇਲਾਕਾ ਨਿਵਾਸੀਆਂ ਨੇ ਨਸ਼ਿਆਂ ਵਿਰੁੱਧ ਆਪਣੀ ਪੂਰੀ ਲਗਨ ਅਤੇ ਵਿਰੋਧ ਵੀ ਪ੍ਰਗਟਾਇਆ ਹੈ। ਨਗਰ ਵਾਸੀਆਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ, ਉਹ ਆਪਣੇ ਇਲਾਕੇ ਦੇ ਵਿੱਚ ਨਸ਼ਾ ਨਾ ਕਦੇ ਪਹਿਲਾਂ ਵਿਕਣ ਦਿੱਤਾ ਹੈ, ਨਾ ਹੀ ਹੁਣ ਕਿਸੇ ਨੂੰ ਇਜਾਜ਼ਤ ਦੇਣਗੇ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਸਰਕਾਰ ਪੱਖੋਂ ਜਿੱਥੇ ਨਸ਼ੇ ਤੇ ਨੱਥ ਪਾਉਣ ਦੇ ਲਈ ਵੱਡੇ ਸਤਰ ਦੇ ਉੱਤੇ ਅ, ਪ੍ਰੋਗਰਾਮ ਕੀਤੇ ਜਾ ਰਹੇ ਨੇ ਯੁੱਧ ਨਸ਼ੇ ਦੇ ਵਿਰੁੱਧ, ਪਰ ਉਹਨਾਂ ਇਸ ਮੁਹਿੰਮ ਦੇ ਵਿੱਚ ਜਿਹੜੇ ਆਮ ਲੋਕ ਨੇ ਪਿੰਡਾਂ ਦੇ, ਉਹਨਾਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਹੈ। ਸੋ ਤਸਵੀਰਾਂ ਨੇ, ਇੱਕ ਰੈਲੀ ਕੱਢੀ ਜਾ ਰਹੀ ਹੈ ਨਸ਼ੇ ਅ, ਮਾਰੂ ਨਸ਼ੇ ਤੇ ਨੱਥ ਪਾਉਣ ਦੇ ਲਈ, ਜਿਸ ਦੇ ਵਿੱਚ ਸਕੂਲੀ ਬੱਚੇ ਨੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਸੋ ਇਹ ਮਕਸਦ ਇੱਕੋ ਇੱਕ ਹੈ, ਪੰਜਾਬ ਦੀ ਜਿਹੜੀ ਜਵਾਨੀ ਆ ਉਸ ਨੂੰ ਬਚਾਉਣਾ। ਜਿਹੜਾ ਲੋਕਾਂ ਵੱਲੋਂ ਅਗਵਾਈ ਕੀਤੀ ਜਾ ਰਹੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਈਏ। ਅਮਲੀ ਕਿਸੇ ਨੂੰ ਰਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਸੋ ਇਹ ਸਲੋਗਨ ਹੈ ਜਿਸ ਨੂੰ ਲੈ ਕੇ ਅ, ਪਿੰਡ ਵਾਲਿਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਇੱਕ ਰੈਲੀ ਕੱਢੀ ਜਾ ਰਹੀ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਮੋਟਿਵ ਕੀ ਹੈ ਅ, ਇਸ ਰੈਲੀ ਨੂੰ ਕੱਢਣ ਦਾ। ਸਰ, ਕੀ ਨਾਮ ਹੈ ਜੀ ਤੇ ਕੀ ਰੈਲੀ ਕੱਢੀ ਜਾ ਰਹੀ ਹੈ ਅੱਜ?
ਆ- ਆ- ਮੇਰਾ ਨਾਮ ਹਰਮੇਸ਼ ਸਿੰਘ ਹੈ, ਮੈਂ ਸਰਪੰਚ ਆ ਬਾਬਾ ਦੀਪ ਸਿੰਘ ਨਗਰ ਤੋਂ। ਆ ਆ- ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਆ, ਉਹਦੇ ਤਹਿਤ ਹੀ ਅਸੀਂ ਅੱਜ ਅ, ਅ, ਇੱਕ ਅਵੇਅਰਨੈਸ ਜਿਵੇਂ ਕਹਿ ਦਈਏ ਵੀ ਇਹ ਪਾਰਟ ਕੱਢ ਰਹੇ ਹਾਂ। ਇਹ ਸਕੂਲ ਸਾਡਾ ਹੈਗਾ ਇੱਥੇ ਜੀਏਡੀ ਸਕੂਲ ਦੀ, ਸਾਡਾ ਸੁਖਵਿੰਦਰ ਸਿੰਘ ਪ੍ਰਿੰਸੀਪਲ ਸਾਹਿਬ ਦੇ ਉਹਨਾਂ ਦੀ ਮਦਦ ਨਾਲ, ਅਤੇ ਸਾਡਾ ਯੂਥ ਕਲੱਬ ਜਿਹੜਾ ਬਾਬਾ ਦੀਪ ਸਿੰਘ ਨਗਰ ਦਾ, ਉਹ ਸਾਡੇ ਪ੍ਰਧਾਨ ਸਾਹਿਬ ਨੇ ਸੁਖਵਿੰਦਰ ਸਿੰਘ ਆਪਣਾ ਸੁ- ਮਗੜਾ ਸੁਖਦੀਪ, ਉਹਨਾਂ ਦੀ ਮਦਦ ਨਾਲ ਅਸੀਂ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਇਹ ਰੈਲੀ ਕੱਢ ਰਹੇ ਹਾਂ ਜੀ। ਇਹ ਸਾਡਾ ਨਿਰੋਲ ਨਸ਼ਿਆਂ ਦੇ ਖਿਲਾਫ ਹੈਗਾ। ਜੋ ਵੀ ਕੋਈ ਨਸ਼ਾ ਸਾਡੇ ਪਿੰਡ 'ਚ ਹੈ, ਅਸੀਂ ਤਾਂ ਤਕਰੀਬਨ ਮੇਰਾ ਪਿੰਡ ਤਕਰੀਬਨ ਸਾਫ਼ ਹੈ, ਅਸੀਂ ਸਾਰੇ ਆਪਣਾ ਕੰਟਰੋਲ ਕੀਤਾ ਹੋਇਆ। ਅਸੀਂ ਨਾਲ ਦੇ ਮੁਹੱਲਿਆਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੀ ਜੋ ਸਰਕਾਰ ਦਾ ਇਹ ਅ, ਯੁੱਧ ਨਸ਼ਿਆਂ ਵਿਰੁੱਧ ਉਪਰਾਲਾ ਹੈ, ਇਹਦੇ ਵਿੱਚ ਸਾਰੇ ਵੱਧ ਚੜ੍ਹ ਕੇ ਆਪਾਂ ਯੋਗਦਾਨ ਪਾਈਏ। ਜੋ ਵੀ ਕੋਈ ਨਸ਼ਾ ਐਡਿਕਟਡ ਹੈ, ਉਹ ਸਾਨੂੰ ਦੱਸਣ, ਜਾਂ ਆਪਾਂ ਉਹਦਾ ਅੱਗੇ ਸਰਕਾਰ ਤੋਂ ਜਾਂ ਆਪਾਂ ਪ੍ਰਸ਼ਾਸਨ ਨਾਲ ਗੱਲ ਕਰਕੇ ਉਹਦਾ ਇਲਾਜ ਕਰਾਵਾਂਗੇ। ਵਿੱਚ ਨਸ਼ਾ ਵੇਚਣ ਵਾਲਿਆਂ ਦੇ ਅਸੀਂ ਖਿਲਾਫ ਹਾਂ ਬਿਲਕੁਲ। ਉਹ
ਸਰ, ਤੁਸੀਂ ਕਹਿ ਰਹੇ ਹੋ ਕਿ ਮੇਰਾ ਇਲਾਕਾ ਜਿਹੜਾ ਹੈਗਾ ਨਸ਼ੇ ਤੋਂ ਮੁਕਤ ਹੈ, ਠੀਕ ਹੈ, ਪਰ ਫਿਰ ਕੀ ਲੋੜ ਪੈ ਗਈ ਰੈਲੀ ਕੱਢਣ ਦੀ?
ਬਿਲਕੁਲ ਬਿਲਕੁਲ ਮੁਕਤ, ਹਾਂਜੀ। ਇਹ ਤਾਂ ਅਵੇਅਰਨੈਸ ਰੈਲੀ ਹੈ ਜੀ, ਅਵੇਅਰ ਕਰ ਰਹੇ ਹਾਂ ਲੋਕਾਂ ਨੂੰ ਫਿਰ ਵੀ ਅੱਗੇ ਵਾਸਤੇ ਕੋਈ ਇਸ ਤਰ੍ਹਾਂ ਦਾ ਕੋਈ ਬੱਚਾ ਸਾਡਾ ਜਿਹੜਾ ਨੌਜਵਾਨ ਪੀੜ੍ਹੀ ਹੈ ਸਾਡੀ ਥੋੜ੍ਹਾ ਇੱਧਰ ਨੂੰ ਹੋ ਰਹੀ ਹੈ, ਅਸੀਂ ਉਹਨੂੰ ਬਚਾਉਣ ਵਾਸਤੇ ਇੱਕ ਅ, ਕੱਢ ਰਹੇ ਹਾਂ ਰੈਲੀ ਇਸ ਤਰ੍ਹਾਂ ਦਾ।
ਤੇ ਲੱਗਦਾ ਹਜੇ ਪੰਜਾਬ ਦੇ ਵਿੱਚ ਨਸ਼ਾ ਅ, ਵਿਕ ਰਿਹਾ, ਕਿਉਂਕਿ ਤਿੰਨ ਸਾਲ ਹੋ ਗਏ ਆਪ ਦੀ ਸਰਕਾਰ ਨੂੰ, ਲੱਗਦਾ ਇਹਨੇ ਨੱਥ ਪਾਈ ਹੈ, ਕੰਮ ਕੀਤੇ ਨੇ?
ਬਹੁਤ ਸੋਹਣਾ ਕੰਮ ਕੀਤਾ ਜੀ ਪੰਜਾਬ ਸਰਕਾਰ, ਆਪ ਸਰਕਾਰ ਨੇ ਜੀ। ਨਸ਼ਿਆਂ ਦੇ ਵਿਰੁੱਧ ਤਾਂ ਬਹੁਤ ਜ਼ਿਆਦਾ ਸਖਤ ਨੇ ਭਗਵੰਤ ਮਾਨ ਸਾਹਿਬ, ਬਹੁਤ ਜ਼ਿਆਦਾ ਵਧੀਆ ਮੈਸੇਜ ਆ ਰਿਹਾ ਲੋਕਾਂ 'ਚ ਜੇ ਇਹਨਾਂ ਨੇ ਬਹੁਤ ਜ਼ਿਆਦਾ ਇਸ ਨੂੰ ਆਪਣੇ ਕੰਟਰੋਲ ਕੀਤਾ ਹੋਇਆ ਹੈ।
ਤੇ ਲੱਗਦਾ ਹੁਣ ਵੀ ਲ- ਜਿਹੜਾ ਅ, ਨੌਜਵਾਨੀ ਆ ਉਹ ਬਚੇਗੀ ਪੰਜਾਬ ਦੀ, ਕਿਉਂਕਿ ਜ਼ਿਆਦਾਤਰ ਜਾਂ ਤਾਂ ਬਾਹਰ ਜਾ ਰਹੀ ਹੈ ਜਾਂ ਨਸ਼ਿਆਂ 'ਚ ਜਾ ਰਹੀ ਹੈ?
ਦੇਖੋ, ਕਾਫੀ ਫਰਕ ਪੈ ਗਿਆ ਜੀ, ਹੁਣ ਬਾਹਰਲਾ ਵੀ ਕੰਮ ਰੁਕ ਗਿਆ ਅਤੇ ਜਿਹੜਾ ਨਸ਼ਿਆਂ ਦੇ ਵਿਰੁੱਧ ਇਹ ਚੱਲ ਰਿਹਾ ਯੁੱਧ ਸਰਕਾਰ ਦਾ, ਇਹਦੇ ਨਾਲ ਕਾਫੀ ਫਰਕ ਪੈ ਰਿਹਾ। ਤੁਹਾਨੂੰ ਵੀ ਪਤਾ ਹੀ ਹੈ, ਸਾਰੇ ਆਪਾਂ ਇਸੇ ਸਮਾਜ 'ਚ ਰਹਿੰਦੇ ਹਾਂ, ਇੱਥੇ ਹੀ ਰਹਿੰਦੇ ਹਾਂ, ਕਾਫੀ ਫਰਕ ਹੈ।
ਬਿਲਕੁਲ ਜੀ, ਅ, ਜਿਹੜੀ ਰੈਲੀ ਹੈ ਇਹ ਕੱਢੀ ਜਾ ਰਹੀ ਹੈ ਤਾਂ ਜੋ ਇਹ ਮਾਰੂ ਨਸ਼ੇ ਨੇ, ਇਸ ਤੇ ਉੱਤੇ ਨੱਥ ਪਾਈ ਜਾ ਸਕੇ। ਬੇਸ਼ੱਕ ਪੰਜਾਬ ਸਰਕਾਰ ਹੈ ਜਿਹੜੀ, ਉਹ ਵੀ ਇਸ ਦੇ ਉੱਤੇ ਵੱਡੇ ਪੱਧਰ ਤੇ ਕੰਮ ਕਰ ਰਹੀ ਹੈ, ਪਰ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਅਵੇਅਰ ਕਰ ਰਹੇ ਨੇ ਇਹ ਲੋਕ, ਤਾਂ ਜੋ ਬੱਚੇ ਜਿਹੜੇ ਹੈਗੇ ਨੇ ਗਲਤ ਰਸਤੇ ਤੇ ਨਾ ਜਾਣ। ਅ, ਪੰਜਾਬ ਨੂੰ ਇੱਕ ਵਾਰੀ ਫੇਰ ਤੋਂ ਇਹਨਾਂ ਦਾ ਸੁਪਨਾ ਹੈ ਕਿ ਰੰਗਲਾ ਪੰਜਾਬ ਬਣਾਈਏ। ਸੋ ਕਿਹੋ ਜਿਹਾ ਲੱਗਿਆ ਪ੍ਰੋਗਰਾਮ, ਜ਼ਰੂਰ ਆਪਣੀ ਰਾਏ ਸਾਂਝੀ ਕਰਿਓ ਕਮੈਂਟ ਬਾਕਸ ਦੇ ਵਿੱਚ। Ludhiana ਤੋਂ Ludhiana ਲਾਈਵ ਲਈ ਅਮਿਤ ਥਾਪਰ।